ਸਭ ਤੋਂ ਪਹਿਲਾਂ ਅੱਜ ਦੇ ਬਹੁਤ ਮੁਬਾਰਕ ਮੌਕੇ ਤੇ ਮੈਂ 2490 ਜੋ ਨੌਜਵਾਨ ਮੁੰਡੇ ਕੁੜੀਆਂ ਵੱਖ-ਵੱਖ ਖੇਤਰ ਦੇ ਵਿੱਚ ਮਹਾਰਤ ਰੱਖਣ ਵਾਲੇ ਪੰਜਾਬ ਪੁਲਿਸ ਦੇ ਇਸ ਮਾਨਮੱਤੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਮਾਤਾ-ਪਿਤਾ ਜਿਹੜੇ ਨਾਲ ਆਏ ਨੇ ਮੈਂ ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿਨਾ ਬਹੁਤ-ਬਹੁਤ ਵਧਾਈਆਂ ਸਾਡੇ ਮੰਚ ਤੇ ਸੁਸ਼ੋਭਿਤ ਵਿਦਵਨ ਸਭਾ ਦੇ ਡਿਪਟੀ ਸਪੀਕਰ ਸਾਹਿਬ ਤੇ ਗੜਸ਼ੰਕਰ ਤੋਂ ਐਮਐਲਏ ਸ੍ਰੀ ਜੈਕੈਸ਼ਨ ਰੋੜੀ ਜੀ ਸਾਡੇ ਹੁਸ਼ਿਆਰਪੁਰ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਵਿੱਚ ਪ੍ਰਤਨਿਤਤਾ ਦੇਣ ਵਾਲੇ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਐਮਪੀ ਸਾਹਿਬ ਸਾਡੇ ਟਾਂਡੇ ਤੋਂ ਐਮਐਲਏ ਰਾਜਾ ਗਿਲਜੀ ਸਾਡੇ ਪਾਰਟੀ ਦੇ ਦਰਜਾ ਬਦਰਜਾ ਚੇਅਰਮੈਨ ਸਹਿਬਾਨ ਅਹੁਦੇਦਾਰ ਸਹਿਬਾਨ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਸਪੈਸ਼ਲ ਡੀਜੀਪੀ ਐਚ ਆਰਡੀ ਸ਼੍ਰੀ ਈਸ਼ਵਰ ਜੀ ਫਾਰੂਕੀ ਸਾਹਿਬ ਵੱਖ-ਵੱਖ ਟ੍ਰੇਨਿੰਗ ਸੈਂਟਰਾਂ ਤੋਂ ਆਏ ਹੋਏ ਅਫਸਰ ਸਹਿਬਾਨ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇੱਥੇ ਬੁਲਾ ਕੇ ਮੈਨੂੰ ਮਾਣ ਵੀ ਦਿੱਤਾ ਤੇ ਇੰਨਾ ਸ਼ਾਨਦਾਰ ਪਾਸਿੰਗ ਆਊਟ ਪ੍ਰੀਡ ਜਿਹੜੀ ਹੈ ਉਹ ਆਯੋਜਿਤ ਕੀਤੀ ਤੁਹਾਡੀ ਮਿਹਨਤ ਹੈ ਸਾਰੀ ਟੀਮ ਨੂੰ ਤੁਹਾਡੀ ਨੂੰ ਜਿੰਨਾਂ ਦੇ ਮੈਂ ਨਾਂ ਵੀ ਨਹੀਂ ਲੈ ਸਕਿਆ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਜਹਾਨ ਖੇਲਾ ਕੈਂਪਸ ਜਿਹੜਾ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਈਸ਼ਵਰ ਜੀ ਨੇ ਦੱਸਿਆ ਕਿ ਗੋਵਿੰਦਗੜ੍ਹ ਫੋਰਟ ਚੋਂ ਅੰਮ੍ਰਿਤਸਰ ਸਾਹਿਬ ਤੋਂ ਚੇ ਬਦਲ ਕੇ ਫਿਰ ਇੱਥੇ ਜਹਾਨ ਖੇਲਾ ਆਏ ਸੀ ਲਗਭਗ 155 ਏਕੜ ਦੇ ਵਿੱਚ ਇਹ ਫੈਲਿਆ ਹੋਇਆ ਬਹੁਤ ਹੀ ਸ਼ਾਨਦਾਰ ਟ੍ਰੇਨਿੰਗ ਦੀਆਂ ਫੈਸਿਲਿਟੀਆਂ ਨੇ ਰਹਿائش ਦੀਆਂ ਕੈਂਪਸ ਬਹੁਤ ਕਮਾਲ ਦਾ ਹੈ ਬਾਹਰਲੇ ਸੂਬਿਆਂ ਤੋਂ ਵੀ ਲੋਕ ਇੱਥੇ ਅਪਣੀ ਜਿਹੜੀ ਦੂਜੀਆਂ ਸਰਕਾਰਾਂ ਨੇ ਉਹ ਆਪਣੀ ਫੋਰਸਾਂ ਨੂੰ ਟ੍ਰੇਨਿੰਗ ਕਰਵਾਉਣ ਵਾਸਤੇ ਇੱਥੇ ਆਉਂਦੇ ਨੇ ਸਾਡੇ ਕੋਲੇ ਫਲੋਰ ਹੈ ਸਾਡੇ ਕੋਲੇ ਲੱਡਾ ਕੋਠੀ ਹੈ ਸਾਡੇ ਕੋਲੇ ਬਹਾਦਰਗੜ੍ਹ ਹੈ ਪੀਏਪੀ ਦਾ ਗਰਾਊਂਡ ਹੈ ਸਾਡੇ ਕੋਲ ਕਪੂਰਥਲੇ ਦੀ ਵੀ ਇੱਕ ਟ੍ਰੇਨਿੰਗ ਸੈਂਟਰ ਆਇਆ ਸੋ ਸਾਡੇ ਕੋਲੇ ਕਾਫੀ ਵੱਖ-ਵੱਖ ਕਿਸਮ ਦੇ ਟ੍ਰੇਨਿੰਗ ਕਿਉਂਕਿ ਪਹਿਲਾਂ ਕੱਲੀ ਪੁਲਿਸ ਦੀ ਫਿਜ਼ੀਕਲ ਟ੍ਰੇਨਿੰਗ ਹੁੰਦੀ ਸੀ ਹੁਣ ਨਾਲ ਕੰਪਿਊਟਰ ਦੀ ਟ੍ਰੇਨਿੰਗ ਹੈ ਹੁਣ ਇੰਜੀਨੀਅਰ ਵੀ ਅੱਜ ਕੁਝ ਜੁਆਇਨ ਕਰ ਰਹੇ ਨੇ ਕਿਉਂਕਿ ਕ੍ਰਾਈਮ ਦੇ ਮੋੜ ਜਿਹੜੇ ਨੇ ਉਹ ਬਦਲ ਗਏ ਤਰੀਕੇ ਕ੍ਰਾਈਮ ਦੇ ਜਿਉ ਛਾਤਰ ਹੋਈ ਜਾਂਦੇ ਆ ਜਿਉ ਅਪਡੇਟ ਹੋਈ ਜਾਂਦੇ ਆ ਤਾਂ ਪੰਜਾਬ ਪੁਲਿਸ ਨੂੰ ਉਹਦੇ ਉਹਦੇ ਅੱਗੇ ਹੀ ਰੱਖਾਂਗੇ ਅਸੀਂ ਅਸੀਂ ਕੋਈ ਇਸ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ ਕਰਨੀ ਕਿ ਅਸੀਂ ਕਿਸੇ ਇਕੁਪਮੈਂਟ ਵਾਲੇ ਪਾਸਿਓਂ ਅਸੀਂ ਪਿੱਛੇ ਰਹਿ ਜਾਈਏ ਸੋ ਮੈਂ ਅਜ 1992 ਜਿਹੜੇ ਨੇ ਉਹ ਮੁੰਡੇ ਨੇ 498 ਕੁੜੀਆਂ ਨੇ ਜਿਹੜੀਆਂ ਮੈਲਾ ਸਪਾਹੀ ਭਰਤੀ ਹੋਈਆਂ ਨੇ ਸੋ 10000 ਤੋਂ ਵੱਧ 2022 ਤੋਂ ਲੈ ਕੇ ਹੁਣ ਤੱਕ 10000 ਤੋਂ ਵੱਧ ਨਿਯੁਕਤੀ ਪੱਤਰ ਆਪਾਂ ਦੇ ਚੁੱਕੇ ਆਂ ਜਿਦੇ ਵਿੱਚ 1062 ਸਬ ਇਨਸਪੈਕਟਰ ਨੇ 450 ਸਿਪਾਈ ਦੇ ਨਾਲ 8277 ਜਨਰਲ ਸਿਪਾਈ 400 ਸਿਵਿਲਨ ਸਪੋਰਟ ਸਟਾਫ ਦੇ ਕਰਮਚਾਰੀ ਨੇ ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਮਾਣ ਮੱਤਾ ਦੇਸ਼ ਦੀਆਂ ਟੌਪ ਦੀਆਂ ਜੋ ਫੋਰਸਸ ਨੇ ਉਹਦੇ ਵਿੱਚ ਪੰਜਾਬ ਪੁਲਿਸ ਦਾ ਨਾਮ ਆਉਂਦਾ ਹੈ ਪਰ ਇਹਦੇ ਵਾਸਤੇ ਸਾਨੂੰ ਪੰਜਾਬ ਪੁਲਿਸ ਨੂੰ ਅਪਡੇਟ ਵੀ ਕਰਨਾ ਪਊਗਾ ਕਰ ਵੀ ਰਹੇ ਆ ਪਿੱਛੇ ਜੇ 1 ਸਾਲ ਪਹਿਲਾਂ ਲਗਭਗ ਐਸਐਸਐਫ ਦੀ ਸਥਾਪਨਾ ਕੀਤੀ ਸੜਕ ਸੁਰੱਖਿਆ ਫੋਰਸ ਉਹਨਾਂ ਨੂੰ 150 ਤੋਂ ਉੱਪਰ ਗੱਡੀਆਂ ਵੀ ਦਿੱਤੀਆਂ ਬੜੇ ਸ਼ਾਨਦਾਰ ਗੱਡੀਆਂ ਜਿਹਦੇ ਵਿੱਚ ਸਟੈਚਰ ਤੋਂ ਲੈ ਕੇ ਫਰਸਟ ایڈ ਦਾ ਸਮਾਨ ਜਾਂ ਗੈਸ ਕਟਰ ਜਾਂ ਆਰੀ ਦਾ ਬਲੇਡ ਜੇ ਕੋਈ ਰੱਬ ਨਾ ਕਰੇ ਦੁਰਘਟਨਾ ਹੋ ਜੇ ਤੈਮੀ ਜੇ ਇੱਥੇ ਪਹੁੰਚ ਕੇ ਜਿਹੜਾ ਉਹ ਬਚਾਇਆ ਜਾ ਸਕੇ ਕੀਮਤੀ ਜਾਨਾਂ ਨੂੰ ਔਰ ਮੈਨੂੰ ਦੱਸ ਦਿਆਂ ਖੁਸ਼ੀ ਤਾਂ ਨਹੀਂ ਹੋ ਰਹੀ ਪਰ ਚੰਗਾ ਲੱਗ ਰਿਹਾ ਕਿ ਅਸੀਂ ਜਿਸ ਮਕਸਦ ਲਈ ਉਹ ਬਣਾਈ ਸੀ ਪੁਲਿਸ ਉਹ ਉਸ ਮਕਸਦ ਵੱਲ ਨੂੰ ਵੱਧ ਰਹੇ ਆ ਕਿ 1 ਸਾਲ ਦੇ ਵਿੱਚ 48.3% ਜਾਨੀ ਕਿ ਲਗਭਗ 50% ਮੌਤਾਂ ਚ ਕਮੀ ਆ ਗਈ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਤੇ ਅਣ ਹੋਈਆਂ ਮੌਤਾਂ ਹੁੰਦੀਆਂ ਸੀ ਉਹ ਐਸਐਸਐਫ ਕਰਕੇ ਹੋਇਆ ਸੋ ਇਹਦੀ ਤਾਰੀਫ ਜਿਹੜੀ ਹੈ ਉਹ ਪੂਰੀ ਦੁਨੀਆ ਪਰਚ ਹੋ ਰਹੀ ਹੈ ਔਰ ਨਿਤਨ ਗੜਕਰੀ ਸਾਹਿਬ ਜਿਹੜੇ ਟ੍ਰਾਂਸਪੋਰਟ ਮਿਨਿਸਟਰ ਨੇ ਉਹਨਾਂ ਨੇ ਵੀ ਸਾਨੂੰ ਸਪੈਸ਼ਲੀ ਪੁੱਛਿਆ ਉਹਨਾਂ ਨੇ ਪਾਰਲੀਮੈਂਟ ਚ ਸਪੈਸ਼ਲੀ ਬੋਲਿਆ ਵੀ ਹੈ ਕਿ ਪੰਜਾਬ ਨੇ ਬਹੁਤ ਵੱਡਾ ਇਨੀਸ਼ੀਏਟਿਵ ਲਿਆ। ਸੋ ਅਸੀਂ ਅਪਡੇਟ ਕਰਦੇ ਹਾਂ ਆਪਣੀਆਂ ਫੋਰਸਿਸ ਨੂੰ ਭਾਵੇਂ ਉਹ ਸੀਸੀਟੀਵੀ ਕੈਮਰਾ ਰਾਹੀਂ ਹੋਵੇ। ਪਹਿਲੀ ਵਾਰ ਹੋਇਆ ਜਦੋਂ ਫਲੋਰ ਜਦੋਂ ਅਸੀਂ ਇਕੱਠੇ ਹੋਏ ਇੱਕ ਵਾਰ ਤਾਂ ਐਸਐਚਓਜ਼ ਨੂੰ ਨਵੀਆਂ ਸਕਾਰਪੀਓ ਗੱਡੀਆਂ ਮਿਲੀਆਂ। ਨਹੀਂ ਤਾਂ ਤੁਸੀਂ ਜਾਣਦੇ ਹੋ ਇਹ ਗੱਲ ਕਹਿਣ ਚ ਮੈਨੂੰ ਹਰਜ ਨਹੀਂ। ਐਸਐਚਓਸ ਕੋਲੇ ਗੱਡੀ ਥਾਣੇ 'ਚ ਉਦੋਂ ਪਹੁੰਚਦੀ ਸੀ ਜਦੋਂ ਅਗਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਮਤਲਬ ਤੱਕਾ ਸਟਾਰਟ ਜਦੋਂ ਹੋ ਜਾਂਦੀ ਸੀ ਉਦੋਂ ਤੱਕ ਉੱਥੇ ਪਹੁੰਚਦੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਚੇਜ਼ ਕਰਨਾ ਸੋ ਅਸੀਂ ਐਸਪਰ ਬਾਟਮ ਟੂ ਟੌਪ ਸਟਾਰਟ ਕੀਤਾ ਹੈ ਆਫਸਰਾਂ ਕੋਲੇ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਤਨਖਾਹਾਂ ਵੀ ਨੇ ਆਪਣੀਆਂ ਗੱਡੀਆਂ ਵੀ ਨੇ ਪਰ ਜਿਨ੍ਹਾਂ ਨੇ ਰਿਜ਼ਲਟ ਦੇਣੇ ਨੇ ਅਸੀਂ ਉਹਨਾਂ ਨੂੰ ਜਿਹੜਾ ਉਹ ਫੈਸਿਲਟੀਆਂ ਵੀ ਦਿਗਣੀਆਂ ਚਾਹੁੰਦੇ ਆ ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਗੱਡੀਆਂ ਤਿਆਰ ਨੇ ਹੋਰ ਵੀ ਜਿਹੜੇ ਜਿੰਨੀਆਂ ਕਿ ਰਹਿ ਗਏ ਉਹ ਗੱਡੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਤੇ ਮੈਨੂੰ ਚੰਗਾ ਲੱਗਦਾ ਜਦੋਂ ਮੈਂ ਦੇਖਦਾ ਹਾਂ ਕਿ ਕਈ ਵਾਰੀ ਕਿਸੇ ਟੋਲ ਪਲਾਜ਼ੇ ਤੇ ਜਾਂ ਕਿਤੇ ਖੜੀਆਂ ਹੁੰਦੀਆਂ ਨੇ ਗੱਡੀਆਂ ਰੂਟ ਲੱਗਿਆ ਹੁੰਦਾ ਤਾਂ ਹਾਲਾਂਕਿ ਗੱਡੀਆਂ ਦਿੱਤੀਆਂ ਨੂੰ 4-4 5-5 ਮਹੀਨੇ ਹੋ ਗਏ ਪਰ ਉਹਨਾਂ ਨੇ ਹਜੇ ਤੱਕ ਸੀਟਾਂ ਤੋਂ ਉਹ ਜਿਹੜਾ ਮومی ਕਾਗਜ਼ ਹੈ ਉਹ ਉਤਾਰਿਆ ਨਹੀਂ ਇਹ ਹੈ ਨਾ ਗੱਡੀ ਨਾਲ ਪਿਆਰ ਜਾਂ ਇਹ ਲੈ ਲਓ ਵੀ ਜਿਵੇਂ ਆਪਾਂ ਕਹਿੰਦੇ ਆ ਕਿ ਹਜੇ ਪੁਰਾਣੀ ਨਹੀਂ ਹੋਈ ਸਾਡੀ ਗੱਡੀ ਕਿ ਅਸੀਂ ਇੱਦਾਂ ਹੀ ਰੱਖਾਂਗੇ ਸੋ ਇਹ ਬੜਾ ਅੱਛਾ ਲੱਗਦਾ ਮੈਨੂੰ ਮੈਂ ਦੋ ਚਾਰ ਵਾਰੀ ਰੁੱਕ ਕੇ ਮੁੰਡਿਆਂ ਨਾਲ ਗੱਲ ਵੀ ਕੀਤੀ ਆ ਉਹ ਕਹਿੰਦੇ ਜੀ ਸਾਨੂੰ ਬਹੁਤ ਫਾਇਦਾ ਹੋਇਆ ਇਸ ਗੱਲ ਦਾ ਪਹਿਲਾਂ ਸਾਨੂੰ ਇਧਰ ਉਧਰ ਜਾ ਕੇ ਤੇ ਜਾਣ ਵੇਲੇ ਬਹੁਤ ਮੁਸ਼ਕਲ ਆਉਂਦੀ ਸੀ ਸੋ ਪਿਛਲੇ ਦਿਨੀ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ ਕਿਵੇਂ ਕਰਨਾ ਹੈ ਕੀ ਹੋਊਗਾ ਉਹਦੇ 네ਗੇਟਿਵ ਪੁਆਇੰਟਸ ਕਿਹੜੇ ਹੋਣਗੇ ਜਦੋਂ ਸਪਲਾਈ ਲਾਈਨ ਚ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਸੋ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ ਉਸ ਤੋਂ ਬਾਅਦ ਅਸੀਂ ਐਕਸ਼ਨ ਲਿਆ ਇਸ ਵਕਤ ਵੀ ਲਗਭਗ ਕੱਲ 10000 ਜਿਹੜਾ ਮੁਲਾਜ਼ਮ ਸੀ ਉਹ ਪੂਰੇ ਪੰਜਾਬ ਦੇ ਵਿੱਚ ਅ ਘਰ ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਫਿੱਕਦਾ ਹੈ ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਅਸੀਂ علامهਤ ਨਹੀਂ ਹੈਗੀ ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ ਸੋ ਹੁਣ ਤੁਸੀਂ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋ ਗਏ ਤੇ ਇੱਕ ਮੈਂ ਹੋਰ ਤੁਹਾਨੂੰ ਖੁਸ਼ਖਬਰੀ ਦੇ ਦਿੰਨਾ ਕਿ ਕਿਉਂਕਿ ਮੈਂ ਜਦੋਂ ਪੁੱਛਿਆ ਅਫੀਸਰ ਸਾਹਿਬਾਨ ਨੂੰ ਕਿ ਨਫਰੀ ਜਿਹੜੀ ਹੈ ਉਹ 2000 ਦੇ ਵਿੱਚ ਵੀ ਉਨੀ ਹੀ ਸੀ ਅੱਜ 2025 ਚ ਵੀ ਉਨੀ 25 ਸਾਲ ਹੋ ਗਏ 80000 ਦੀ ਨਫਰੀ ਉਹ ਖੜੀ ਹੈ ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਭਰਤੀ ਹੋ ਜਾਂਦੇ ਆ ਸੋ ਇਹ ਨਾ ਫਰੀ ਜਿਹੜੀ ਆ ਬਦਹਾਮ ਦੀ ਲੋੜ ਹੈ ਕਿਉਂਕਿ ਥਾਣਿਆਂ ਦੀ ਗਿਣਤੀ ਵੀ ਵੱਧ ਗਈ ਇੰਡਸਟਰੀਅਲ ਥਾਣੇ ਵੀ ਆ ਗਏ ਹੁਣ ਤਾਂ ਐਨ ਆਰ ਆਈ ਥਾਣੇ ਲੱਗ ਹੋ ਗਏ ਤੇ ਜਨਸੰਖਿਆ ਵੱਧ ਗਈ ਸੋਸੀ ਆਉਣ ਵਾਲੇ ਦਿਨਾਂ ਚ ਕੈਬਨਿਟ ਦੇ ਵਿੱਚ ਇਹ ਅਸੀਂ ਪਾਸ ਕਰਨਾ ਹੈ ਕਿ 10000 ਨਵੇਂ ਜਿਹੜੇ ਮੁੰਡੇ ਕੁੜੀਆਂ ਭਰਤੀ ਕਰਨੇ ਨੇ ਵੱਖ-ਵੱਖ ਹਉਦਿਆਂ ਤੇ ਨਵੀਆਂ ਪੋਸਟਾਂ ਕ੍ਰੀਏਟ ਕਰਨਗੇ 10000 ਔਰ ਬਿਲਕੁਲ ਮੈਰਿਟ ਤੇ ਭਰਤੀ ਹੋਊਗੀ ਰਿਟਨ ਟੈਸਟ ਉਹਦੇ ਚੋਂ ਜਿਹੜੇ ਨੰਬਰ ਆਗੇ ਫਿਰ ਫਿਜ਼ੀਕਲ ਟੈਸਟ ਤੇ ਉਹਦੇ ਚੋਂ ਜਿਹੜਾ ਪਾਸ ਕਰ ਗਿਆ ਕੋਈ ਸ਼ਿਫਾਰਿਸ਼ ਦੀ ਲੋੜ ਨਹੀਂ ਪਊਗੀ ਕੋਈ ਰਿਸ਼ਵਤ ਦੀ ਲੋੜ ਨਹੀਂ ਪਊਗੀ ਮੈਰਿਟ ਤੇ ਜਦੋਂ ਭਰਤੀ ਹੋਊਗੀ ਤਾਂ ਤੁਸੀਂ ਵੀ ਕੰਮ ਫਿਰ ਮੈਰਿਟ ਦੀ ਕਰੋਗੇ ਮੈਂ ਅੱਜ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਕੋਈ ਕਿਸੇ ਦਾ ਇੱਕ ਨਵਾਂ ਪੈਸਾ ਨਹੀਂ ਲੱਗਿਆ ਹੋਣਾ ਕਿਸੇ ਟ੍ਰੇਨਿੰਗ ਲਵਾਉਣ ਵਾਸਤੇ ਜਾਂ ਭਰਤੀ ਹੋਣ ਵਾਸਤੇ ਜਾਂ ਨੰਬਰ ਲੈਣ ਵਾਸਤੇ ਜਾਂ ਕੋਈ ਹੋਰ ਤਰੀਕੇ ਨੇ ਤਾਂ ਮੈਂ ਤੁਹਾਡੇ ਤੋਂ ਵੀ ਇਹੀ ਉਮੀਦ ਕਰਦਾ ਕਿ ਤੁਸੀਂ ਜਿੱਥੇ-ਜਿੱਥੇ ਤੁਹਾਡੀ ਡਿਊਟੀ ਲੱਗੂਗੀ ਤੁਸੀਂ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਬਹੁਤ ਉਮੀਦ ਨਾਲ ਆਉਣਗੇ ਕਿਉਂਕਿ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਤਾਂ ਉਹਨਾਂ ਨੂੰ ਇੱਕ ਉਮੀਦ ਹੋਊਗੀ ਕਿ ਅੱਜ ਸ਼ਾਇਦ ਕੋਈ ਰੱਬ ਦਾ ਬੰਦਾ ਹੀ ਬੈਠਾ ਹੋਵੇ ਕੁਰਸੀ ਤੇ ਜੇ ਕਿਤੇ ਸਾਡਾ ਕੰਮ ਬਣ ਜੇ ਆ ਕਲੇਸ਼ ਚੋਂ ਨਿਕਲ ਜਾਈਏ ਜਾਂ ਮੇਰਾ ਹੱਕ ਮੈਨੂੰ ਮਿਲ ਜੇ ਮੇਨਾਂ ਇਨਸਾਫ ਹੋ ਜੇ ਤਾਂ ਮੇਰੇ ਘਰ ਦੀ ਜਿਹੜੀ ਸਥਿਤੀ ਹੈ ਕਬੀਲਦਾਰੀ ਹੈ ਜਿਹੜੀ ਉਹ ਲੀਤ ਤੇ ਚੜ ਜੂਗੀ ਜੇ ਤਾਂ ਤੁਸੀਂ ਕੰਮ ਉਹਦਾ ਵਧੀਆ ਤਰੀਕੇ ਨਾਲ ਪਿਆਰ ਨਾਲ ਬੋਲ ਕੇ ਚਾਹ ਪਾਣੀ ਪਿਆ ਕੇ ਉਹਦਾ ਕੰਮ ਵੀ ਕਰਤਾ ਉਹ ਜਾਣਦਾ ਹੋਇਆ ਵੀ ਫਿਰ ਗੁਰਦੁਆਰਾ ਸਾਹਿਬ ਜਾਊਗਾ ਪਹਿਲਾਂ ਤਾਂ ਹੁੰਦਾ ਹੋਇਆ ਅਰਦਾਸ ਕਰਕੇ ਆਊਗਾ ਕੋਈ ਰੱਬਾ ਤੇਰਾ ਇਹ ਬੰਦਾ ਬੈਠਾ ਹੋਵੇ ਫਿਰ ਜਾਂਦਾ ਹੋਇਆ ਵੀ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਿੱਥੇ ਵੀ ਉਹ ਉਹਨੂੰ ਸੰਤੁਸ਼ਟੀ ਮਿਲਦੀ ਹੈ ਪੂਜਦਾ ਜਿੱਥੇ ਵੀ ਉੱਥੇ ਜਾ ਕੇ ਜਾਂਦਾ ਹੋਇਆ ਵੀ ਧੰਨਵਾਦ ਕਰੂਗਾ ਦੁਆਵਾਂ ਕਿਹਨੂੰ ਦੇਊਗਾ ਕਿ ਧੰਨਵਾਦ ਪ੍ਰਮਾਤਮਾ ਤੇਰੇ ਹੀ ਬੰਦਾ ਸੀ ਇਹਦੇ ਪਰਿਵਾਰ ਨੂੰ ਤੇ ਇਹਨੂੰ ਤੰਦਰੁਸਤ ਰੱਖੀ ਖੁਸ਼ੀਆਂ ਦੇਈ ਤਰੱਕੀਆਂ ਦੇ ਉਹ ਦੁਆਵਾਂ ਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪਿਆ ਹਜੇ ਤੱਕ ਸੋ ਉਹ ਜਿਆਦਾ ਅਸਰ ਰੱਖਦੀਆਂ ਨੇ ਸੋ ਮੈਂ ਕਿਉਂਕਿ ਤੁਸੀਂ ਬਹੁਤ देर ਦੇ ਖੜੇ ਹੋ ਮੈਨੂੰ ਪਤਾ ਹੈ ਇਸ ਕਰਕੇ ਮੈਂ ਇਸ ਗੱਲ ਨੂੰ ਸਮਝਦਾ ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਿਉਂਕਿ ਬੋਲਣ ਨੂੰ ਤਾਂ ਬਹੁਤ ਕੁਝ ਹੈ ਪਰ ਜੋ ਆਪਾਂ ਹੁਣ ਪੰਜਾਬ ਦੇ ਵਿੱਚ ਗੈਂਗਸਟਰ ਹੈ ਜਾਂ ਕੋਈ ਅਪਰਾਧੀ ਨੇ ਜਾਂ ਜਿਹੜੇ ਆ ਕੋਈ ਚੇਨ ਸਨੇਚਰ ਨੇ ਲੁੱਟਖੋਣ ਵਾਲੇ ਨੇ ਉਹਨਾਂ ਨੂੰ ਇਹ ਪਤਾ ਲੱਗ ਜਾਏ ਕਿ ਇਹ ਧਰਤੀ ਜਿਹੜੀ ਹੈ ਇਸ ਕੰਮ ਵਾਸਤੇ ਨਹੀਂ ਬਣੀ ਇਹ ਧਰਤੀ ਸਾਰੇ ਦੇਸ਼ ਨੂੰ ਰੋਟੀ ਖਾਣ ਵਾਲੀ ਧਰਤੀ ਹੈ ਇਹ ਧਰਤੀ ਸ਼ਾਂਤੀ ਵਾਲੀ ਧਰਤੀ ਹੈ ਇਹ ਧਰਤੀ ਮਿਲਖਾ ਸਿੰਘ ਹੋਰਾਂ ਦੀ ਦਾਰਾ ਸਿੰਘ ਹੋਰਾਂ ਦੀ ਬਲਵੀਰ ਸਿੰਘ ਸੀਨੀਅਰ ਹੋਰਾਂ ਦੀ ਧਰਤੀ ਹੈ ਇਹ ਧਰਤੀ ਖਿਡਾਰੀਆਂ ਦੀ ਜਰਨੈਲਾਂ ਦੀ ਫੌਜ ਦੇ ਜਰਨੈਲਾਂ ਦੀ ਧਰਤੀ ਹੈ ਇਹ ਕਲਾਕਾਰਾਂ ਦੀ ਫਕੀਰਾਂ ਦੀ ਇਹ ਭਗਤ ਸਿੰਘ ਹੋਰਾਂ ਦੀ ਧਰਤੀ ਹੈ ਤਾਂ ਇਸ ਧਰਤੀ ਤੇ ਇੰਨੀ ਉਪਜਾਊ ਹੈ ਕਿ ਜਿਹੜਾ ਮਰਜੀ ਬੀਜ ਬੀਜ ਦੋ ਉਹ ਉੱਗ ਪੈਂਦਾ ਪਰ ਇਸ ਧਰਤੀ ਤੇ ਨਫ਼ਰਤ ਦਾ ਬੀਜ ਕਦੇ ਨਹੀਂ ਉਗਦਾ ਸੋ ਨਫ਼ਰਤ ਦੇ ਬੀਜਗਾਉਣ ਵਾਲਿਆਂ ਨੂੰ ਇਹ ਸਖਤ ਵਾਰਨਿੰਗ ਤੁਸੀਂ ਵੀ ਦੇ ਦਿਓ ਮੇਰੇ ਵੱਲੋਂ ਵੀ ਹੈ ਕਿ ਪੰਜਾਬ ਦੇ ਵਿੱਚ ਨਫ਼ਰਤ ਦਾ ਬੀਜ ਬੀਜਣ ਦੀ ਕੋਸ਼ਿਸ਼ ਨਾ ਕਰਿਓ ਇੱਥੇ ਨਫ਼ਰਤ ਦੇ ਬੀਜ ਨਹੀਂ ਉਗਦੇ ਅਸੀਂ ਆਪਸ ਵਿੱਚ ਭਾਈਚਾਰੇ ਨਾਲ ਰਹਨੇ ਆ ਸਾਡੇ ਗੁਰਪੁਰਬਾਂ ਸਾਂਝੇ ਨੇ ਸਾਡੀਆਂ ਈਦਾਂ ਸਾਂਝੀਆਂ ਨੇ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਨੇ ਸਾਡੇ ਜਿੰਨੇ ਵੀ ਤਿਹਾਰ ਨੇ ਅਸੀਂ ਇੱਕ ਦੂਜੇ ਦੇ ਨਾਲ ਮਿਲ ਕੇ ਮਨਾਉਨੇ ਸੋ ਅਸੀਂ ਉਹ ਕਮਿਊਨਿਟੀ ਆ ਅਸੀਂ ਉਹ ਕੌਮ ਆ ਜਿਹੜੇ ਦੂਸਰੀਆਂ ਕੌਮਾਂ ਦੇ ਵੀ ਰਖੇਕ ਬਣ ਕੇ ਅਸੀਂ ਕੁਰਬਾਨੀਆਂ ਕਰਦੇ ਰਹੇ ਆਂ ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਮੁਬਾਰਕ ਬੈਂਟੀਮ ਨੂੰ ਵੀ ਔਰ ਜਿੰਨੇ ਵੀ ਟੈਕਨੀਕਲ ਜਿਨ੍ਹਾਂ ਨੇ ਟ੍ਰੇਨਿੰਗ ਕਰਵਾਈ ਉਹ ਸਟਾਫ ਨੂੰ ਵੀ ਕਈ ਵਾਰੀ ਪਰਦੇ ਤੇ ਤੇ ਕੋਈ ਹੋਰ ਹੁੰਦਾ ਹੈ ਪਰਦੇ ਦੇ ਪਿੱਛੇ ਵੀ ਬਹੁਤ ਹੁੰਦੇ ਨੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਔਰ ਕਿਸੇ ਨਾ ਕਿਸੇ ਮੋੜ ਤੇ ਆਪਾਂ ਹੁਣ ਪੰਜਾਬ ਚ ਮਿਲਦੇ ਰਵਾਂਗੇ ਔਰ ਮੈਨੂੰ ਉਮੀਦ ਹੈ ਜਿਸ ਉਮੀਦ ਨਾਲ ਤੁਹਾਡੇ ਕਰਦਿਆਂ ਨੇ ਤੁਸੀਂ ਮਿਹਨਤ ਕੀਤੀ ਹੈ ਜਿਸ ਉਮੀਦ ਨਾਲ ਅਸੀਂ ਤੁਹਾਨੂੰ ਟ੍ਰੇਨਿੰਗ ਦੇ ਕੇ ਪੰਜਾਬ ਦੀ ਸੇਵਾ ਤੇ ਲਾਇਆ ਆਪਾਂ ਦੋਨੋਂ ਹੀ ਇੱਕ ਟੀਮ ਦੇ ਰੂਪ ਦੇ ਵਿੱਚ ਕਾਮਯਾਬੀ ਹੋਵਾਂਗੇ ਪੰਜਾਬ ਨੂੰ ਵੀ ਕਾਮਯਾਬ ਕਰਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਜੈ